ਪੰਜਾਬ 'ਚ ਆਏ ਹੜ੍ਹਾਂ ਨੇ ਸੂਬੇ ਦੇ ਵੱਡੇ ਹਿੱਸੇ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਇਸ ਮੁਸੀਬਤ ਭਰੇ ਸਮੇਂ 'ਚ ਮਸ਼ਹੂਰ ਗਾਇਕ ਮਲਕੀਤ ਸਿੰਘ ਨੇ ਇੱਕ ਭਾਵੁਕ ਸੰਦੇਸ਼ ਦੇ ਕੇ ਲੋਕਾਂ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਇਹ ਘੜੀ ਸਿਆਸਤ ਕਰਨ ਦੀ ਨਹੀਂ, ਸੇਵਾ ਕਰਨ ਦੀ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਹਾਲਾਤ ਬਹੁਤ ਹੀ ਨਾਜ਼ੁਕ ਨੇ, ਕਈ ਪਿੰਡ ਪੂਰੀ ਤਰ੍ਹਾਂ ਪਾਣੀ 'ਚ ਡੁੱਬੇ ਹੋਏ ਨੇ, ਘਰ, ਖੇਤ ਤੇ ਪਸ਼ੂਆਂ ਨੂੰ ਵੱਡਾ ਨੁਕਸਾਨ ਹੋਇਆ। ਇਹਨਾਂ ਹਾਲਾਤਾਂ 'ਚ ਪੰਜਾਬੀ ਕੌਮ ਨੂੰ ਇਕੱਠੇ ਹੋ ਕੇ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਹੈ। ਉਹਨਾਂ ਖਾਸ ਤੌਰ ਤੇ ਮਾਝੇ ਵਾਲੇ ਖੇਤਰ ਦਾ ਜ਼ਿਕਰ ਕੀਤਾ, ਜਿੱਥੇ ਹੜ੍ਹ ਦੀ ਤਬਾਹੀ ਸਭ ਤੋਂ ਵੱਧ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਹੀ ਜ਼ਿਆਦਾ ਨਾਜ਼ੁਕ ਨੇ, ਬਹੁਤ ਸਾਰੇ ਹੜ੍ਹ ਆਏ ਨੇ ਉੱਥੇ, ਬਹੁਤ ਹੀ ਜਿਹੜੀ ਸਥਿਤੀ ਜਿਹੜੀ ਆ ਉਹ ਬਹੁਤ ਜ਼ਿਆਦਾ ਖਰਾਬ ਹੈ। ਅਸੀਂ ਬਾਹਰ ਬੈਠੇ ਨਿਊਜ਼ ਤੇ ਦੇਖਦੇ ਹਾਂ ਜਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਔਰ ਇਸ ਔਖੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਥਾਂ ਇਕੱਠੇ ਹੋਣਾ ਚਾਹੀਦਾ। ਸਾਨੂੰ ਜਿਹੜੇ ਸਾਡੇ ਭੈਣ ਭਰਾ ਇਸ ਵੇਲੇ ਮੁਸੀਬਤ ਵਿੱਚ ਫਸੇ ਨੇ, ਉਹਨਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਔਰ ਉਹਦੇ ਲਈ ਅਸੀਂ ਬਾਹਰ ਬੈਠੇ ਜਿੰਨੇ ਵੀ NRI ਭੈਣ ਭਰਾ ਨੇ, ਅਸੀਂ ਸਾਰੇ ਹੀ ਪੰਜਾਬ ਵਾਲਿਆਂ ਦੇ ਨਾਲ ਖੜੇ ਹਾਂ। ਔਰ ਮੈਂ ਤਾਂ ਹਮੇਸ਼ਾ ਗੀਤ ਵੀ ਗਾਉਂਦਾ ਰਿਹਾ, ਜਿੰਦ ਮਾਹੀ ਜੇ ਚੱਲਿਓ ਪਰਦੇਸ, ਕਦੀ ਨਾ ਭੁੱਲੀਂ ਆਪਣਾ ਦੇਸ, ਆਪਣੀ ਬੋਲੀ ਆਪਣਾ ਭੇਸ, ਜਾਂ ਪੰਜਾਬ ਸਾਡਾ ਰਹੇ ਵਸਦਾ, ਫੁੱਲ ਖਿੜਿਆ ਸਭ ਦੇ ਮਨ ਭਾਉਂਦਾ। ਪੰਜਾਬ ਹਰ NRI ਦੀ ਜਿਹੜੀ ਕਹਿੰਦੇ ਨੇ ਵੀ ਦਿਲ ਦੀ ਆਵਾਜ਼ ਹੈ ਕਿ ਸਾਡਾ ਪੰਜਾਬ ਗੁਲਾਬ ਦੇ ਫੁੱਲ ਵਾਂਗ ਮਹਿਕਦਾ ਟਹਿਕਦਾ ਰਹੇ ਤੇ ਉੱਥੋਂ ਹਮੇਸ਼ਾ ਸੁੱਖ ਸਵੀਲੀ ਦੀ ਜਿਹੜੀ ਹਵਾ ਆਵੇ, ਖਬਰ ਆਵੇ। ਸੋ ਅਸੀਂ ਇਸ, ਕਿਉਂਕਿ ਹੜ੍ਹਾਂ ਦੀ ਬਹੁਤ ਹੀ ਜ਼ਿਆਦਾ ਸਥਿਤੀ ਮਾੜੀ ਆ, ਅਸੀਂ ਇਸ ਔਖੀ ਘੜੀ ਦੇ ਵਿੱਚ ਔਖੀ ਘੜੀ ਨਾ ਦੇਖਣ ਦੇਈਂ ਆਪਣਾ ਬਿਰਦ ਸੰਭਾਲੇ। ਅਸੀਂ ਤੁਹਾਡੇ ਨਾਲ ਖੜੇ ਹਾਂ ਇਸ ਔਖੀ ਘੜੀ ਦੇ ਵਿੱਚ। ਜੋ ਵੀ ਸਾਨੂੰ ਹੁਕਮ ਹੋਇਆ, ਜਿਸ ਤਰ੍ਹਾਂ ਦੀ ਵੀ ਮਦਦ ਦਾ, ਅਸੀਂ ਬਿਲਕੁਲ ਤੁਹਾਡੇ ਨਾਲ ਖੜੇ ਹਾਂ। ਕਿਉਂਕਿ ਸਾਨੂੰ ਬਾਹਰ ਬੈਠਿਆਂ ਨੂੰ ਇਸ ਗੱਲ ਦਾ ਕਈ ਵਾਰੀ ਗੁੱਸਾ ਵੀ ਆਉਂਦਾ ਕਿ ਪੰਜਾਬ ਤੋਂ ਬਾਹਰਲੇ ਸੂਬੇ ਜਾਂ ਜਿੱਥੇ ਲੋਕ ਅਸੀਂ ਜਾ ਕੇ ਪੰਜਾਬੀਆਂ ਨੇ ਸੇਵਾ ਕੀਤੀ ਜਾਂ ਅਸੀਂ ਜਿਨ੍ਹਾਂ ਦੇ ਨਾਲ ਖੜਦੇ ਰਹੇ, ਉਹ ਸਾਡੇ ਨਾਲ ਅੱਜ ਕੋਈ ਖੜਾ ਨਹੀਂ ਹੋਇਆ। ਪਰ ਕੋਈ ਗੱਲ ਨਹੀਂ, ਪਰਮਾਤਮਾ ਸਾਡੇ ਨਾਲ ਰਹੇ। ਪੰਜਾਬੀਆਂ ਨੇ ਹਮੇਸ਼ਾ ਵਾਹਿਗੁਰੂ ਦਾ ਹੀ ਆਸਰਾ ਤੱਕਿਆ ਔਰ ਵਾਹਿਗੁਰੂ ਸਾਡੇ ਨਾਲ ਆ ਤੇ ਸਾਨੂੰ ਸਿਰਫ ਵਾਹਿਗੁਰੂ ਦੀ ਲੋੜ ਹੈ।
ਸੋ ਅਸੀਂ ਤੁਹਾਡੇ ਨਾਲ ਆ, ਬਾਬਾ ਜੀ ਹੈਲਪ ਕਰਨਗੇ ਸਾਡੀ। ਪ੍ਰਮਾਤਮਾ ਅੱਗੇ ਦੁਆ ਆ, ਜਲਦੀ ਤੋਂ ਜਲਦੀ ਬਾਬਾ ਜੀ, ਗੁਰੂ ਮਹਾਰਾਜ, ਦਿਨ ਠੀਕ ਆਉਣ, ਬਾਰਿਸ਼ਾਂ ਘਟਣ, ਪਾਣੀ ਦਾ ਵਹਾਅ ਘੱਟ ਹੋਵੇ, ਸਾਡੇ ਭੈਣ ਭਰਾ ਆਪੋ ਆਪਣੇ ਘਰਾਂ 'ਚ ਸੁਖੀ ਵਸਣ ਤੇ ਫਿਰ ਪੰਜਾਬ ਦੀ ਖੁਸ਼ਹਾਲ ਵਾਲੇ ਪਾਸੇ ਵਧੇ। ਮੈਂ ਪੰਜਾਬ ਦੇ ਪੋਲੀਟੀਸ਼ੀਅਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਹੁਣ ਜਿਹੜਾ ਇਹ ਪਾਰਟੀਬਾਜ਼ੀ ਦਾ ਜਿਹੜਾ ਸਮਾਂ ਨਹੀਂ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਇੱਕ ਭੈਣ ਭਰਾ ਬਣ ਕੇ ਅਗਲੇ ਦੇ ਘਰੇ ਜਾਓ, ਅਗਲੇ ਦੀ ਮਦਦ ਕਰਨ ਜਾਓ, ਫਿਰ ਉਹਨਾਂ ਨੂੰ ਚੰਗਾ ਲੱਗੂਗਾ। ਕਈ ਵਾਰੀ ਉਹ ਅੱਗਿਓਂ ਗੁੱਸਾ ਕਰਦੇ ਆ ਵੀ ਤੁਸੀਂ ਪਹਿਲੋਂ ਕਿਉਂ ਨਹੀਂ ਆਏ। ਉਹ ਗੱਲ ਉਹਨਾਂ ਦੀ ਸਹੀ ਹੈ। ਤੁਸੀਂ ਉਹਨਾਂ ਨੂੰ ਇੱਕ ਭੈਣ ਭਰਾ ਬਣ ਕੇ ਜਾ ਕੇ ਜਦੋਂ ਮਦਦ ਕਰੋਗੇ ਜਾਂ ਉਹਨਾਂ ਦੀ ਨਾਲ ਗੱਲ ਕਰੋਗੇ, ਕਿਉਂਕਿ ਜਿਹੜਾ ਬੰਦਾ ਦੁਖੀ ਆ, ਉਹ ਫਿਰ ਕੀ ਕਰੇ ਹੋਰ? ਤੁਸੀਂ ਉਹਨਾਂ ਦੀ ਮਦਦ ਕਰੋ, ਪੋਲਿਟਿਕਸ ਛੱਡ ਕੇ ਇੱਕ ਭੈਣ ਭਰਾ ਬਣ ਕੇ, ਕਿਉਂਕਿ ਹੁਣ ਇਕੱਠੇ ਹੋਣ ਦਾ ਟਾਈਮ ਹੈ। ਹੁਣ ਆਪਾਂ ਨੂੰ ਸਾਰੇ ਜਾਣੇ ਇਕੱਠੇ ਹੋ ਕੇ ਉਹਨਾਂ ਦੀ ਆਪਾਂ ਮਦਦ ਕਰੀਏ। ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਉਹਨਾਂ ਦੇ ਪਸ਼ੂ ਮਰ ਗਏ, ਹੋਰ ਚੀਜ਼ਾਂ ਹੱਲੇ ਉਹਨਾਂ ਨੂੰ ਜਦੋਂ ਵਾਪਸ ਘਰੇ ਆਉਣਗੇ, ਘਰਾਂ ਦੇ ਨੀਹਾਂ ਬਹਿ ਜਾਣਗੀਆਂ ਜਾਂ ਹੋਰ ਕਈ ਨੁਕਸਾਨ ਹੋਊਗਾ ਆਪਾਂ ਨੂੰ, ਉਹ ਵੀ ਆਪਾਂ ਵੇਖਣਾ। ਸੋ ਹੱਲੇ ਬਹੁਤ ਕੁਝ ਕਰਨ ਵਾਲਾ। ਜਿਹੜੇ ਸਾਡੇ ਭੈਣ ਭਰਾ ਵੀਰ ਮਦਦ ਕਰ ਰਹੇ ਆ ਬੋਟਾਂ ਰਾਹੀਂ ਜਾਂ ਲੰਗਰ ਪਹੁੰਚਾ ਰਹੇ ਆ, ਪਸ਼ੂਆਂ ਦਾ ਚਾਰਾ ਪਹੁੰਚਾ ਰਹੇ ਆ, ਹੋਰ ਚੀਜ਼ਾਂ ਕਰ ਰਹੇ ਆ, ਲੋਕ ਪੁੱਛ ਵੀ ਰਹੇ ਆ ਵੀ ਕੀ ਮਦਦ ਕਰ ਸਕਦੇ ਆ। ਸੋ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਆ। ਮਦਦ ਕਰਨੀ ਚਾਹੀਦੀ ਆ। ਤੁਸੀਂ ਸਾਰੇ ਉੱਥੇ ਹੋ, ਸਾਰਾ ਪੰਜਾਬ ਇਕੱਠਾ ਹੋ ਜਾਓ ਔਰ ਸਾਰੇ ਜਾ ਕੇ ਮਾਝੇ ਵਾਲਿਆਂ ਦੀ ਖਾਸ ਤੌਰ ਤੇ ਜਿੱਥੇ ਜਿੱਥੇ ਜ਼ਿਆਦਾ ਹੜ੍ਹ ਆਏ ਨੇ, ਜਿੱਥੇ ਜਿੱਥੇ ਬਹੁਤ ਨਾਜ਼ੁਕ ਹਾਲਾਤ ਨੇ, ਉੱਥੇ ਜਾ ਕੇ ਉਹਨਾਂ ਦੀ ਸੇਵਾ ਕਰੋ, ਉਹਨਾਂ ਨੂੰ ਜਾ ਕੇ ਪੁੱਛੋ ਪਾਣੀ ਧਾਣੀ। ਔਰ ਬਾਕੀ ਸਾਡੇ ਵੱਲੋਂ ਜੋ ਮਦਦ ਹੋ ਸਕੀ, ਜਿੰਨੇ ਦੁਨੀਆ ਦੇ NRIs ਬੈਠੇ ਨੇ, ਮੈਂ ਗਾਰੰਟੀ ਕਰਦਾ ਉਹਨਾਂ ਦੀ, ਉਹ ਹਮੇਸ਼ਾ ਤੁਹਾਡੇ ਨਾਲ ਖੜੇ ਸੀ ਔਰ ਅਸੀਂ ਖੜੇ ਰਵਾਂਗੇ। ਔਰ ਅਸੀਂ ਉਸ ਵਾਹਿਗੁਰੂ ਅੱਗੇ, ਧੰਨ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ, ਬਹੁਤ ਜਲਦੀ ਤੋਂ ਜਲਦੀ ਹਾਲਾਤ ਠੀਕ ਹੋਣ, ਬਾਰਿਸ਼ਾਂ ਹਟਣ ਤੇ ਸਾਡੇ ਭੈਣ ਭਰਾ ਆਪੋ ਆਪਣੇ ਘਰੀਂ ਸੁਖੀ ਰਹਿਣ।